ਨਗਰ ਕੌਂਸਲ ਰਾਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਨਗਰ ਕੌਂਸਲ ਰਾਮਾ ਮੁਰਦਾਬਾਦ, ਨਗਰ ਕੌਂਸਲ ਰਾਮਾ ਮੁਰਦਾਬਾਦ। ਸਾਰੇ ਐਮਸੀ ਮੁਰਦਾਬਾਦ, ਸਾਰੇ ਐਮਸੀ ਮੁਰਦਾਬਾਦ। ਪ੍ਰਧਾਨ ਨਗਰ ਕੌਂਸਲ ਰਾਮਾ ਮੁਰਦਾਬਾਦ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।
ਸਾਡਾ ਪ੍ਰੋਟੈਸਟ ਹੈ ਜੀ, ਸੀਵਰ ਦਾ ਜਿਹੜਾ ਵੀ ਪਾਣੀ ਆ ਉਹਦੀ ਨਿਕਾਸੀ ਨਹੀਂ ਹੋ ਰਹੀ ਔਰ ਜਿਹੜਾ ਪੀਣ ਵਾਲਾ ਪਾਣੀ ਆ ਉਹਦੇ ਵਿੱਚ ਵੀ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਔਰ ਸਾਡੀ ਰਾਮਾ ਮੰਡੀ ਦੇ ਵਿੱਚ ਜਿੰਨੀਆਂ ਵੀ ਯਾਨੀ ਕਿ ਰਸ- ਰਸਤੇ ਹੈਗੇ ਆ, ਸਾਰੇ ਰਸਤਿਆਂ ਦੇ ਵਿੱਚ ਹੀ ਸੀਵਰੇਜ ਦਾ ਪਾਣੀ ਫੈਲਿਆ ਹੋਇਆ ਹੈ। ਈਵਨ ਕਿ ਸਾਡੇ ਗਲੀ ਤੇ ਮੁਹੱਲਿਆਂ ਦੇ ਵਿੱਚ ਵੀ ਸੀਵਰੇਜ ਦਾ ਪਾਣੀ ਫੈਲਿਆ ਹੋਇਆ ਹੈ। ਇਹ ਕਿਸੇ ਨੂੰ ਬੱਚੇ ਨਹੀਂ ਬਾਹਰ ਨਿਕਲ ਸਕਦੇ, ਅਸੀਂ ਆਪ ਨਹੀਂ ਬਾਹਰ ਨਿਕਲ ਸਕਦੇ, ਗੰਦਾ ਮੁਸ਼ਕ ਮਾਰਦਾ ਹੈ ਔਰ ਕਿਸੇ ਵੇਲੇ ਵੀ ਕੋਈ ਭਿਆਨਕ ਮਹਾਮਾਰੀ ਵੀ ਫੈਲ ਸਕਦੀ ਹੈ। ਈਵਨ ਕਿ ਤੁਸੀਂ ਪੱਤਰਕਾਰ ਸਾਹਿਬ, ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਆ ਲੋਹੜੀ ਦਾ ਤਿਉਹਾਰ ਹੁੰਦਾ ਹੈ, ਸਾਡਾ ਪੰਜਾਬ ਦਾ ਮੁੱਖ ਤਿਉਹਾਰ ਹੈ ਔਰ ਅਸੀਂ ਜਦੋਂ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਖੜਾ ਸੀ ਤਾਂ ਅਸੀਂ ਇਸ ਤਿਉਹਾਰ ਨੂੰ ਮਨਾਉਣ ਕੰਨੀਓਂ ਵੀ ਵਾਂਝੇ ਰਹਿ ਗਏ ਜੀ।
ਤੇ ਪਹਿਲਾਂ ਕਦੇ ਅਧਿਕਾਰੀ ਨੂੰ ਆਖਿਆ, ਜਦ ਤੁਸੀਂ ਇੱਕਦਮ ਜਿੰਦਾ ਲਾਤਾ, ਤੁਹਾਨੂੰ ਲੱਗਦਾ ਵੀ ਸਰਕਾਰੀ ਦਫ਼ਤਰ ਨੂੰ ਜਿੰਦਾ ਲਾਉਣਾ ਗਲਤ ਹੈਗਾ? ਤੁਸੀਂ ਕਦੇ ਅਧਿਕਾਰੀਆਂ ਨੂੰ ਮਿਲੇ ਹੋ, ਕਦੇ ਕਿਸੇ ਨੂੰ ਕਿਹਾ ਹੈਗਾ?
ਬਹੁਤ ਵਾਰੀ ਆਏ ਆ ਜੀ, ਕਈ ਵਾਰੀ ਆਏ ਆ, ਕਿਉਂਕਿ ਜਦੋਂ ਵੀ ਸਾਨੂੰ ਸਮੱਸਿਆ ਪੈਦਾ ਹੋਈ ਆ, ਅਸੀਂ ਉਨੀ ਵਾਰੀ ਆਉਂਦੇ ਆ। ਇਹਨਾਂ ਨੂੰ ਕਹਿੰਦੇ ਆ ਕਿ ਵੀ ਆਹ ਸੀਵਰੇਜ ਦਾ ਪਾਣੀ, ਸੀਵਰੇਜ ਲੀਕ ਹੋਈ ਜਾਂਦਾ ਹੈ, ਸਾਡੀਆਂ ਗਲੀਆਂ 'ਚ ਪਾਣੀ ਖੜਾ ਹੈ, ਸਾਡਾ ਲੰਘਣਾ ਟੱਪਣਾ ਔਖਾ ਹੈ ਔਰ ਸੀਵਰੇਜ ਦੇ ਪਾ- ਦਾ ਜਿਹੜਾ ਪਾਣੀ ਹੈ ਉਹ ਯਾਨੀ ਕਿ ਵਾਟਰ ਵਰਕਸ ਦੇ ਪਾਣੀ ਦੇ ਵਿੱਚ ਵੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਦੇ ਨਾਲ ਸਾਨੂੰ ਵੀ ਕੋਈ ਬੱਚਿਆਂ ਨੂੰ ਪੀਲੀਆ ਹੋ ਰਿਹਾ ਹੈ, ਬੱਚਿਆਂ ਨੂੰ ਪੇਟ ਦੀਆਂ ਬਿਮਾਰੀਆਂ ਫੈਲ ਰਹੀਆਂ ਹੈਗੀਆਂ, ਵੀ ਇਹਦਾ ਕੋਈ ਇਲਾਜ ਕਰੋ। ਤਾਂ ਇਹ ਪ੍ਰਸ਼ਾਸਨ ਜਿਹੜਾ ਨਗਰਪਾਲਿਕਾ ਹੈ ਤਾਂ ਇਹ ਆਪਣੇ ਹੱਥ ਖੜੇ ਕਰ ਦਿੰਦੀ ਹੈ ਵੀ ਸਾਡੇ ਵੱਸ 'ਚ ਹੈ ਨਹੀਂ। ਅਸੀਂ ਕਹਿੰਦੇ ਹਾਂ, ਜਦੋਂ ਅਸੀਂ ਇਹਨਾਂ ਨੂੰ ਟੈਕਸ ਦਿੰਦੇ ਆ, ਪਾਣੀ ਦਾ ਟੈਕਸ ਦਿੰਦੇ ਆ, ਸੀਵਰੇਜ ਦਾ ਟੈਕਸ ਦਿੰਦੇ ਆ, ਸੜਕਾਂ ਦਾ ਟੈਕਸ ਦਿੰਦੇ ਆ, ਤਾਂ ਅਸੀਂ ਇਹਨਾਂ ਨੂੰ ਹੀ ਕਹਾਂਗੇ ਸਾਡੇ ਉਹ ਟੈਕਸ ਵਸੂਲੀ ਜਾਂਦੇ ਆ, ਉਹ ਸਾਡੇ ਮਸਲੇ ਜਿਹੜੇ ਹੈਗੇ ਆ, ਸਾਡੀਆਂ ਸਮੱਸਿਆਵਾਂ, ਉਹਨਾਂ ਦਾ ਹੱਲ ਇਹਨਾਂ ਕੋਲ ਕੋਈ ਨਹੀਂ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਹੁਲ ਭੰਡਾਰੀ ਹੈ ਜੀ।
ਰਾਹੁਲ ਜੀ, ਕੀ ਸਮੱਸਿਆ ਜੇ ਧਰਨਾ ਲਾਇਆ?
ਸਾਡੀ ਮੇਨ ਸਮੱਸਿਆ ਤਾਂ ਅਠਾਰਾਂ ਨੰਬਰ ਗਲੀ ਦੀ ਹੈ ਜੀ। ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ। ਨਿਸ਼ ਬਾਬੂ ਜੀ, ਗੰਦਾ ਪਾਣੀ ਗਲੀਆਂ ਦੇ ਬਾਹਰ ਖੜਾ ਹੈ ਜੀ। ਸਾਡਾ ਮੇਨ ਤਿਉਹਾਰ ਲੋਹੜੀ ਦਾ ਸੀ, ਡਾਕਟਰ ਸਾਹਿਬ ਨੇ ਦੱਸਿਆ ਜੀ, ਅਸੀਂ ਮਨਾਉਣ ਤੋਂ ਵਾਂਝੇ ਰਹਿ ਗਏ ਹਾਂ। ਨਗਰ ਕੌਂਸਲ ਨੂੰ ਬਾਰ-ਬਾਰ ਮੰਗ ਕਰ ਚੁੱਕੇ ਹਾਂ ਜੀ, ਬਹੁਤ ਵਾਰੀ ਈਓ ਸਾਹਿਬ ਨੂੰ, ਪ੍ਰਧਾਨ ਜੀ ਨੂੰ ਮਿਲ ਚੁੱਕੇ ਹਾਂ, ਪਰ ਇਸ ਮਸਲੇ ਦਾ ਕੋਈ ਹੱਲ ਨਹੀਂ। ਬਹੁਤ ਵਾਰੀ ਵਿਧਾਇਕ ਨੂੰ ਬਹੁਤ ਵਾਰੀ ਨਿਗਾਹ ਕਰਾਈ ਹੈ ਜੀ, ਉਹ ਪ੍ਰਸ਼ਾਸਨ ਵੈਸੇ ਹੀ ਹੱਥ ਖੜੇ ਕਰਨਾ ਵੀ ਸਾਡੇ ਵਾਸਤੇ ਹੱਲ ਹੈ ਜੀ। ਬਹੁਤ ਵਾਰੀ ਮਿਲਿਆ ਜੀ, ਨਗਰ ਕੌਂਸਲ ਨੂੰ ਮਿਲਿਆ ਜੀ, ਇਲਾਕੇ ਦੇ ਵਿਧਾਇਕ ਨੂੰ ਮਿਲਿਆ ਜੀ, ਪਰ ਕੋਈ ਹੱਲ ਨਹੀਂ ਆਇਆ ਜੀ।
ਕੀ ਫਿਰ ਅਗਲਾ ਐਕਸ਼ਨ ਕੀ ਰਹੂਗਾ? ਜਿੰਦਾ ਲਾਤਾ, ਇਹ ਨਾਲ ਕੋਈ ਹੱਲ ਹੋਈ ਵੀ ਲੱਗਦਾ ਤੁਹਾਨੂੰ?
ਸਾਡਾ ਬੁਰਾ ਹਾਲ ਦੇ ਰੋਸ ਪ੍ਰਦਰਸ਼ਨ ਇਹੀ ਹੈ ਜੀ, ਹੋਰ ਕੀ ਕਰ ਸਕਦੇ ਜੀ ਪ੍ਰਸ਼ਾਸਨ ਜੋ ਸੁਣਾਈ ਨਹੀਂ ਜੀ, ਉਹ ਹੱਥ ਖੜੇ ਕਰ ਦਿੰਦੇ ਸੀ, ਜਿੰਦਾ ਲਾਤਾ ਜੀ ਬਸ।
ਹਾਂਜੀ, ਕੀ ਨਾਮ ਤੁਹਾਡਾ?
ਸਿੰਦਰ ਕੌਰ।
ਕੀ ਸਮੱਸਿਆ ਸਿੰਦਰ ਕੌਰ ਤੇ ਧਰਨਾ ਲਾਇਆ ਜੀ?
ਅਸੀਂ ਜੀ ਧਰਨਾ ਇਸ ਕਾਰਨ ਹੀ ਲਾਇਆ ਵੀ ਰਾਮੇ ਪਿੰਡੋਂ ਆ ਅਸੀਂ, ਗਿਆਰਾਂ ਨੰਬਰ ਵਾਲਾ ਦਾ ਜਿਹੜਾ ਉਸ ਗਲੀ ਦੇ ਵਿੱਚ ਸਾਡਾ ਬ- ਬੁਰਾ ਹਾਲ ਹੈ ਜਮਾ। ਸੀਵਰ ਦੇ ਵਿੱਚੋਂ ਐ ਪਾਣੀ ਗੰਦਾ ਨਿਕਲੀ ਜਾਂਦਾ, ਬੱਚੇ ਵੀ ਜ- ਜਾਂਦੇ ਸਕੂਲ ਨੂੰ, ਉਹ ਵੀ ਟੱਪਦੇ ਐ, ਫਿਰ ਉਦੋਂ ਵੀ ਔਖਾ ਹੋ ਜਾਂਦਾ ਬੱਚਿਆਂ ਨੂੰ ਵੇਖ। ਤੇ ਬਾਕੀ ਸਾਡਾ ਬਾਹਲਾ ਹੀ ਜਿੱਦਾਂ ਵੀ ਕਹਿ ਦੋ ਉਨਾ ਹੀ ਮੰਦਾ ਹਾਲ ਹੈ ਬਸ ਪਿੰਡ ਦੇ ਵਿੱਚ।
ਕਿੰਨੀ ਕੁ ਮੁਸ਼ਕਿਲ ਕਿੰਨੀ ਕੁ ਆਉਂਦੀ ਹੈ?
ਬਾਹਲੀ ਮੁਸ਼ਕਲ ਜ਼ਿਆਦਾ ਨਜਾਇਜ਼ ਜੀ। ਹੁਣ ਚਾਰ ਚੁਫੇਰੇ ਗੰਦ ਹੀ ਗੰਦ ਖਿਲਰਿਆ ਫਿਰਦਾ, ਕਿਸੇ ਪਾਸੇ ਲੰਘਣ ਨੂੰ ਥਾਂ ਨਹੀਂ, ਕਿਸੇ ਪਾਸੇ ਜਗ੍ਹਾ ਨਹੀਂ ਲੰਘਣ ਨੂੰ। ਅਹ ਜਦੋਂ ਬੱਚੇ ਸਕੂਲੋਂ ਆਉਂਦੇ ਵੇ, ਬੱਚੇ ਵਿੱਚ ਡਿੱਗਦੇ ਵੀ ਐ, ਮੀਂਹ ਦਾ ਪਾਣੀ ਆ ਕੇ ਸਾਡੀ ਗਲੀ ਦੇ ਵਿੱਚ ਬੁਰਾ ਹਾਲ ਹੋਈ ਜਾਂਦਾ ਹੈ। ਸੀਵਰ ਸਾਡਾ ਜਮਾ ਬੰਦ ਹੈ, ਉਹਦੇ ਵਿੱਚੋਂ ਹਰ ਵਕਤ ਗੰਦ ਨਿਕਲੀ ਜਾਂਦਾ ਬਾਹਰ ਵਾਰ-ਵਾਰ। ਹੁਣ ਵੀ ਅਹ ਕੋਈ ਹੱਲ ਹੋਵੇ ਉਹਦਾ।
ਅਸੀਂ ਇਹ ਧਰਨਾ ਲਾਇਆ ਸਾਡੀ ਗਲੀ ਵਿੱਚ ਹੋ ਰਹੇ ਜਿਹੜੇ ਗੰਦ ਤੋਂ, ਵੀ ਸਾਡਾ ਜਿਹੜਾ ਸੀਵਰੇਜ ਦਾ ਪਾਣੀ ਆ ਉਹਦਾ ਕੋਈ ਨਿਕਾਸ ਨਹੀਂ, ਨਾ ਕੋਈ ਸਾਡੇ ਪੀਣ ਵਾਲੇ ਪਾਣੀ ਦਾ ਕੋਈ ਪੂਰਾ ਪ੍ਰਬੰਧ ਹੈ। ਹਲਕਾ ਜਿਹਾ ਮੀਂਹ ਆਉਂਦਾ, ਸਾਡੀਆਂ ਗਲੀਆਂ ਪੂਰੀਆਂ ਪਾਣੀ ਨਾਲ ਭਰ ਜਾਂਦੀਆਂ, ਪੂਰਾ ਗੰਦ ਹੈ। ਬੱਚਿਆਂ ਨੂੰ ਹੁਣ ਬਾਹਰ ਨਿਕਲਣ 'ਚ ਦਿੱਕਤ ਹੈ, ਅਸੀਂ ਜਾਂਦੇ ਹਾਂ ਤਾਂ ਦਿੱਕਤ ਹੈ। ਬਹੁਤ ਜ਼ਿਆਦਾ ਗ- ਉਹ ਹੋਇਆ ਪਿਆ ਗਾ, ਮਹਾਮਾਰੀ ਫੈਲਣ ਤੱਕ ਦਾ ਉਹ ਹੋਇਆ ਪਿਆ ਸਾਡੇ।
ਕੀ ਤੁਸੀਂ ਕਦੇ ਅਧਿਕਾਰੀਆਂ ਨੂੰ ਪਹਿਲਾਂ ਮਿਲੇ ਆ, ਕਿਸੇ ਧਿਆਨ 'ਚ ਲਿਆਂਦਾ?
ਅਸੀਂ ਬਹੁਤ ਵਾਰੀ ਆਏ ਆ, ਬਹੁਤ ਵਾਰੀ ਆਏ ਆ।
ਤੁਹਾਡੇ ਹਲਕੇ ਦੇ ਹਲਕੇ ਦੇ ਵਿਧਾਇਕ ਨੇ ਕਦੇ ਉਹਨਾਂ ਦੇ ਧਿਆਨ 'ਚ ਲਿਆਂਦਾ ਕਦੇ?
ਅਸੀਂ ਬਹੁਤ ਵਾਰੀ ਆ ਗਏ, ਦੋ ਸਾਲ ਹੋ ਗਏ, ਪੂਰਾ ਦੋ ਸਾਲ ਸਾਡੀ ਗਲੀ ਦਾ ਇਹੀ ਹਾਲ ਹੈ।
ਕਿਸ ਤਰ੍ਹਾਂ ਦੀ ਮੁਸ਼ਕਲ ਕਿਸ ਤਰ੍ਹਾਂ ਦੀ ਰਹਿੰਦੀ ਹੈ, ਬੱਚੇ ਸਕੂਲ ਜਾਂਦੇ ਆ ਕਿਸ ਤਰ੍ਹਾਂ?
ਬੱਚੇ ਸਕੂਲ ਜਾਂਦੇ ਹੁਣ ਪਾ- ਬਾਹਰ ਚ ਪਾਣੀ ਖੜਾ, ਨਿਕਲਣ ਨੂੰ ਜਗ੍ਹਾ ਹੀ ਹੈ ਨਹੀਂ ਬਾਹਰ। ਬਿਮਾਰੀਆਂ ਫੈਲਣ ਦਾ ਜ਼ਰੂਰ ਖਤਰਾ ਹੀ ਜਦੋਂ ਸੀਵਰੇਜ ਦਾ ਪਾਣੀ ਦਾ ਨਿਕਾਸ ਹੈ ਨਹੀਂ। ਘਰੋਂ ਪਾਣੀ ਆਪਾਂ ਹੁਣ ਉਹ ਸਾਰਾ ਕੰਮ ਕਰਨਾ, ਘਰ ਦਾ ਸਫਾਈ ਵੀ ਕਰਨੀ ਹੈ, ਨਹਾਣਾ ਧੋਣਾ ਵੀ, ਉਹ ਸਾਰੇ ਕੰਮ ਤੋਂ ਬੈਠੇ ਹਾਂ ਅਸੀਂ ਹੁਣ। ਸੀਵਰੇਜ ਜਦੋਂ ਅੱਗੋਂ ਭਰੀ ਪਈ ਆ, ਸਾਰੀ ਗਲੀ ਭਰੀ ਪਈ ਹੈ।
ਕਦੋਂ ਤੱਕ ਫਿਰ ਜਾਰੀ ਰਹੂ ਤੁਹਾਡਾ ਪ੍ਰੋਟੈਸਟ ਹੈ ਜਿਹੜਾ ਧਰਨਾ ਲਾਇਆ?
ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ, ਉਹਨਾਂ ਚਿਰ ਤਾਂ ਫਿਰ ਇੱਥੇ ਬੈਠੇ ਆ ਜੀ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਲਲਿਤ ਗੋਇਲ ਹੈ ਜੀ।
ਸਰ, ਕੀ ਸਮੱਸਿਆ ਆ ਰਹੀ ਹੈ? ਤੁਸੀਂ ਧਰਨਾ ਵੀ ਲਾਇਆ ਹੈ, ਜਿਹੜੇ ਕਿੱਥੇ ਖੜੇ ਹੋ, ਕੀ ਸਮੱਸਿਆ ਹੈ?
ਸਮੱਸਿਆ ਇਹ ਆ ਰਹੀ ਜੀ, ਹੁਣ ਆਪਾਂ ਬੰਗੀ ਰੋਡ ਤੇ ਖੜੇ ਆ ਰਾਮਾ ਮੰਡੀ ਦੀ। ਇਹ ਰੋਡ ਤੇ ਆਪਾਂ ਕਹਿ ਸਕੀਏ ਕਿ ਰਾਮਾ ਮੰਡੀ ਦੀ ਇੱਕ ਜਾਨ ਹੈ, ਲਾਈਫ ਲਾਈਨ ਹੈ, ਮੇਨ ਐਂਟਰੈਂਸ ਹੈ ਜੀ ਇਹ ਵੀ। ਇਸ ਤੇ ਦੋ ਚਰਚ ਹੈ ਜੀ, ਦੋ ਰਾਮਾ ਮੰਡੀ ਦੇ ਵੱਡੇ ਨਾਮੀ ਸਕੂਲ ਹੈ, ਇੱਕ ਡੇਰਾ ਹੈ ਜੀ, ਬਾਕੀ ਕੁਝ ਇੰਡਸਟਰੀ ਹੈ, ਕੁਝ ਬੰਗੀ ਬਖਤੂਆਂ ਨੂੰ, ਬਠਿੰਡੇ ਨੂੰ ਇੱਧਰ ਦੀ ਰਸਤਾ ਜਾਂਦਾ ਹੈ ਜੀ, ਜਿਹੜਾ ਮੇਨ ਆਪਾਂ ਕਹਿੰਦੇ ਦਿਨ ਰਾਤ ਚੱਲਦਾ ਹੈ ਜੀ। ਇਹਦੇ ਤਕਰੀਬਨ ਪਿਛਲੇ ਦੋ ਤਿੰਨ ਸਾਲਾਂ ਤੋਂ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਜੀ। ਆਪਾਂ ਕਹਿ ਸਕਦੇ ਹਾਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮੇਰੇ ਪਿੱਛੇ ਕਿ ਡੇਢ ਡੇਢ ਫੁੱਟ ਪਾਣੀ ਖੜਾ ਹੈ ਜੀ ਪਿਛਲੇ ਦੋ ਢਾਈ ਸਾਲਾਂ ਤੋਂ। ਇੱਥੋਂ ਦੀ ਸਕੂਲੀ ਬੱਚੇ ਤਕਰੀਬਨ ਤਿੰਨ ਚਾਰ ਹਜ਼ਾਰ ਬੱਚਾ ਰੋਜ਼ ਇੱਥੋਂ ਸਾਈਕਲਾਂ ਤੇ ਕੋਈ ਆਪਦੇ ਮਾਪਿਆਂ ਨਾਲ ਆਣਾ ਜਾਣਾ ਹੁੰਦਾ ਹੈ ਜੀ। ਤੇ ਉਹਨਾਂ ਦਾ ਰੋਜ਼ ਮੈਂ ਅਸੀਂ ਦੇਖਦੇ ਹਾਂ, ਖੁਦ ਮੇਰੇ ਬੱਚੇ ਡੀਏਵੀ ਸਕੂਲ ਵਿੱਚ ਪੜ੍ਹਦੇ ਆ, ਕਿ ਇੱਕ ਦੋ ਬੱਚੇ ਰੋਜ਼ ਇਹਨਾਂ ਗੰਦੇ ਪਾਣੀ ਵਿੱਚ ਡਿੱਗ ਕੇ ਆਪਦਾ ਸਾਰਾ ਕੁਝ ਉਹਨਾਂ ਦਾ, ਆਪਾਂ ਕਹਿੰਦੇ ਆ ਵੀ ਬੱਚਿਆਂ ਦੀ ਕੀ ਬੀਤਦੀ ਹੋਊ ਜੀ। ਇਹ ਬੜੀ ਸਮੱਸਿਆ ਆ ਰਹੀ ਹੈ ਜੀ ਇੱਥੇ ਰੋਜ਼ ਪਿਛਲੇ ਦੋ ਢਾਈ ਸਾਲਾਂ ਤੋਂ।
ਕੋਈ ਲਿਆਂਦਾ ਨਹੀਂ ਕਦੇ ਸਰਕਾਰ ਦੇ ਧਿਆਨ 'ਚ ਲਿਆਂਦਾ ਹੋਵੇ, ਕਦੇ ਕਦੇ ਪ੍ਰਸ਼ਾਸਨ ਦੇ ਧਿਆਨ 'ਚ?
ਅਸੀਂ ਤਕਰੀਬਨ ਹਰੇਕ ਸਾਲ ਕੀ ਹਰੇਕ ਮਹੀਨੇ ਅਸੀਂ ਕੋਈ ਨਾ ਕੋਈ ਆਦੇ ਐਮਸੀ ਸਾਹਿਬ ਦਾ ਸਾਡਾ ਘਰ ਇਸੀ ਰੋਡ ਤੇ ਹੈ, ਉਹਨਾਂ ਤੋਂ ਪਿੱਛੇ ਉਹਨਾਂ ਦਾ ਘਰ ਹੈ ਜੀ।
ਹਰ ਇੱਕ ਦੂਜੇ ਦਿਨ ਉਹਨਾਂ ਨੂੰ ਨੋਟਿਸ ਕਰਾਇਆ।
ਉਹਨਾਂ ਨੂੰ ਵੀ ਨੋਟਿਸ ਵੀ ਉਹਨਾਂ ਦੇ ਆਪਦੇ ਘਰ ਅੱਗੇ ਜਦੋਂ ਇਹ ਹਾਲ ਹੈ, ਉਹਨਾਂ ਨੂੰ ਵੀ ਨੋਟਿਸ ਲਿਆਂਦਾ ਸੀ। ਸਾਲ ਕੁ ਪਹਿਲਾਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਵੀ ਮਿਲੇ ਸੀ, ਪੂਰਾ ਇੱਕ ਬੱਚਿਆਂ ਦੇ ਜਿਹੜੇ ਮਾਪੇ ਸਾਰੇ ਇਕੱਠੇ ਹੋ ਕੇ ਉੱਥੇ ਮਿਲੇ ਸੀ, ਤਾਂ ਉਹਨਾਂ ਨੇ ਕਿਹਾ ਸੀ ਬਹੁਤ ਜਲਦੀ ਤੁਹਾਡਾ ਇਹ ਮਸਲਾ ਹੱਲ ਕ- ਕਰ ਦਿਆਂਗੇ, ਪਰ ਕੋਈ ਮਸਲਾ ਹੱਲ ਨਹੀਂ ਹੋਇਆ ਜੀ। ਸਮੱਸਿਆ ਉਦੋਂ ਵੱਧ ਗਈ ਜੀ ਇਹ ਤੇ ਬਦਨ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਖੁਦ ਅੱਜ ਮੈਂ ਸਵੇਰ ਦੇ ਤੁਹਾਨੂੰ ਦੱਸਿਆ, ਸਵੇਰ ਦੀ ਗੱਲ ਹੈ, ਦੋ ਬੱਚੇ ਇੱਥੇ ਗੰਦੇ ਪਾਣੀ 'ਚ ਡਿੱਗੇ ਹੈ ਜੀ ਮੇਰੇ ਅੱਗੇ।
ਤੁਸੀਂ ਦੇਖੋ ਬੱਚਿਆਂ ਦੇ ਕੀ ਬੀਤਦੀ ਹੋਊਗੀ, ਕੀ ਉਹ ਨੰਨੇ ਬੱਚਿਆਂ ਦੇ ਮਨ ਤੇ ਜਾਂਦੀ ਹੋਊ ਵੀ ਆਪਾਂ ਸਕੂਲ ਜਾਣਾ ਹੈ, ਤੇ ਉਹਨਾਂ ਲਈ ਇੱਕ ਇਹ ਵੱਡਾ ਇਸ਼ੂ ਬਣ ਜਾਂਦਾ ਵੀ ਆਪਾਂ ਸਕੂਲ ਕਿਵੇਂ ਜਾਈਏ, ਵੀ ਹਰ ਕੋਈ ਪੇਰੈਂਟਸ ਆਪਾਂ ਕਹੀਏ ਵੈਨ ਅਫੋਰਡ ਨਹੀਂ ਕਰ ਸਕਦਾ। ਬੱਚੇ ਸਾਈਕਲ ਤੇ ਵੀ ਆਉਂਦੇ ਆ, ਤੁਰ ਕੇ ਵੀ ਆਉਂਦੇ ਆ।
ਕੋਈ ਵੀ ਮੰਡੀ ਦੇ ਵਿੱਚ ਮੰਨ ਲਓ ਇਹ ਇੱਕ ਤਰ੍ਹਾਂ ਦਾ ਰੋਡ ਇਹ ਵਰਦਾਨ ਹੋਣੀ ਚਾਹੀਦੀ ਸੀ, ਜਿਹੜੀ ਹੁਣ ਅਭਿਸ਼ਾਪ ਬਣੀ ਪਈ ਹੈ ਸਾਰਿਆਂ ਲਈ ਜੀ, ਮੰਡੀ ਵਾਸੀਆਂ ਲਈ ਵੀ, ਸਕੂਲਾਂ ਲਈ ਵੀ, ਸਭ ਲਈ ਅਭਿਸ਼ਾਪ।
ਤੇ ਅਭੀ ਦੋ ਇਸ ਤੇ ਚਰਚ ਹੈ ਜੀ, ਮੰਡੀ ਦੇ ਮੇਨ ਚਰਚ ਹੈ, ਡੇਰਾ ਬਿਆਸ ਵਾਲੇ ਡੇਰਾ ਜੀ, ਦੋ ਨਾਮੀ ਸਕੂਲ ਹੈ ਤੇ ਇਹ ਇੱਕ ਸੜਕ ਮੰਡੀ ਲਈ ਇੱਕ ਆਪਾਂ ਕਹਿੰਦੇ ਆ ਵੀ ਅਭਿਸ਼ਾਪ ਬਣ ਚੁੱਕੀ ਹੈ ਜੀ।
ਬਿਆਸ ਵਾਲਿਆਂ ਦਾ ਡੇਰਾ ਜੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।